ਸਭ ਤੋਂ ਪਹਿਲਾਂ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਵਿਜੀਲੈਂਸ ਬਿਊਰੋ ਦੇ ਸਾਬਕਾ ਚੀਫ S P S Parmar ਦੀ ਸਸਪੈਂਸ਼ਨ ਮਨਜ਼ੂਰ ਕਰ ਲਈ ਹੈ ਕੇਂਦਰੀ ਗ੍ਰਹਿ ਮੰਤਰਾਲੇ ਨੇ। ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਸਸਪੈਂਸ਼ਨ ਨੂੰ ਮਨਜ਼ੂਰੀ ਦਿੱਤੀ ਗਈ ਹੈ। ਦਰਅਸਲ ਡਰਾਈਵਿੰਗ ਲਾਇਸੈਂਸ ਘੁਟਾਲੇ ਦੇ ਵਿੱਚ ਪਰਮਾਰ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਹੁਣ ਗ੍ਰਹਿ ਮੰਤਰਾਲੇ ਨੇ ਇਸ ਦੀ ਮਨਜ਼ੂਰੀ ਦੇ ਦਿੱਤੀ ਹੈ, ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਪਿਛਲੇ ਸਮੇਂ ਦੇ ਵਿੱਚ ਜਦੋਂ S P S Parmar ਨੂੰ ਵਿਜੀਲੈਂਸ ਦਾ ਚੀਫ ਡਾਇਰੈਕਟਰ ਲਾਇਆ ਗਿਆ ਸੀ, ਤਾਂ ਚੀਫ ਡਾਇਰੈਕਟਰ ਬਣਦੇ ਹੀ ਉਹਨਾਂ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਸੀ। ਇੱਕ ਘੁਟਾਲਾ ਜਿਹੜਾ ਡਰਾਈਵਿੰਗ ਲਾਇਸੈਂਸ ਘੁਟਾਲਾ, ਜਿਹੜਾ ਲੋਕਾਂ ਤੋਂ ਪੈਸੇ ਲੈ ਕੇ ਜਿਹੜੇ ਏਜੰਟਸ ਅੱਗੇ ਉਹਨਾਂ ਨੂੰ ਅਪਾਇੰਟਮੈਂਟਸ ਦਿਵਾਉਂਦੇ ਆ ਤੇ ਫਿਰ ਲਾਇਸੈਂਸ ਬਣਵਾਉਣ ਦੇ ਲਈ ਜਿਹੜੇ ਵਿੱਚ ਵਿਚੋਲਿਆਂ ਦਾ ਕੰਮ ਕਰਦੇ ਆ, ਉਹ ਕਈ ਬੰਦੇ ਅਰੈਸਟ ਵੀ ਕੀਤੇ ਗਏ, ਕਈ ਸਾਰੀਆਂ ਐਫ ਆਈ ਆਰ ਦਰਜ ਵੀ ਕੀਤੀਆਂ ਗਈਆਂ, ਪਰ ਬਾਅਦ ਦੇ ਵਿੱਚ ਸਰਕਾਰ ਵੱਲੋਂ ਸਸਪੈਂਡ ਸਸਪੈਂਡ ਕਰ ਦਿੱਤਾ ਗਿਆ ਆਈਪੀਐਸ ਪਰਮਾਰ ਤੇ ਦੋ ਹੋਰ ਅਫਸਰਾਂ ਨੂੰ, ਔਰ ਇਹ ਕਹਿੰਦੇ ਹੋਏ ਸਸਪੈਂਡ ਕੀਤਾ ਕਿ ਇਸ ਘੁਟਾਲੇ ਦੇ ਵਿੱਚ ਵੱਡਾ ਵੱਡੀ ਰਿਸ਼ਵਤ ਲੈਣ ਦੀ ਕੋਸ਼ਿਸ਼ ਹੋਈ ਹੈ ਔਰ ਕਈ ਜਿਹੜੇ ਜਿਹੜੇ ਫੜੇ ਗਏ ਸੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਇਸ ਦੇ ਚੱਲਦੇ S P S Parmar ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ ਸੀ। ਹੁਣ ਗ੍ਰਹਿ ਮੰਤਰਾਲੇ ਨੇ ਉਸ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਪੰਕਜ ਕਬਾਈ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਪੰਕਜ, ਜ਼ਾਹਿਰ ਜਿਹੀ ਗੱਲ ਹੈ, S P S Parmar I P S ਨੇ, ਇਸ ਕਰਕੇ ਇੱਕ ਇੱਕ ਬਕਾਇਦਾ ਫਾਰਮਲ ਪੂਰੀ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਲਾਜ਼ਮੀ ਹੁੰਦਾ ਹੈ। ਬੇਸ਼ੱਕ ਪੰਜਾਬ ਸਰਕਾਰ ਨੇ ਮੁੱਢਲੇ ਤੌਰ ਤੇ ਉਸ ਵੇਲੇ ਡਿਸੀਜਨ ਲੈ ਲਿਆ ਸੀ, ਪਰ ਉਹ ਪ੍ਰਕਿਰਿਆ ਪੂਰੀ ਕਰਨੀ ਪੈਂਦੀ ਹੈ ਸਸਪੈਂਸ਼ਨ ਦੀ।
ਬਿਲਕੁਲ ਵਿਜੇ, ਔਰ ਇਸ ਵੇਲੇ ਜਿਹੜੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਐਸਪੀ SPS Parmar, ਜਿਨ੍ਹਾਂ ਨੂੰ ਇੱਕ ਵੱਡਾ ਰੁਤਬਾ ਤੇ ਵੱਡਾ ਅਹੁਦਾ ਜਿਹੜਾ ਵਾ ਦਿੱਤਾ ਗਿਆ ਸੀ ਵਿਜੀਲੈਂਸ ਦੇ ਚੀਫ ਦੇ ਤੌਰ ਦੇ ਉੱਤੇ, ਲੇਕਿਨ ਕੁਝ ਹੀ ਦਿਨਾਂ ਦੇ ਵਿੱਚ ਇਹ ਖਬਰ ਸਾਹਮਣੇ ਆਂਦੀ ਹੈ ਕਿ ਉਹਨਾਂ ਨੇ ਕਰਪਸ਼ਨ ਕੀਤੀ, ਕੋਈ ਸਬੂਤ ਸਾਹਮਣੇ ਆਏ ਔਰ ਉਹਨਾਂ ਦੀ ਛੁੱਟੀ ਜਿਹੜੀ ਉਹ ਕਰ ਦਿੱਤੀ ਗਈ। ਔਰ ਕਿਉਂਕਿ ਇਹ ਜਿਹੜਾ ਫੈਸਲਾ ਲੈਣਾ ਹੁੰਦਾ ਹੈ ਇਹ ਐਮਐਚਏ ਦੇ ਵੱਲੋਂ ਲਿੱਤਾ ਜਾਂਦਾ ਵਾ, ਔਰ ਐਮਐਚਏ ਨੇ ਹੁਣ ਸਸਪੈਂਸ਼ਨ ਨੂੰ ਜਿਹੜਾ ਮਨਜ਼ੂਰ ਕਰ ਦਿੱਤਾ ਹੈ, ਕਿਉਂਕਿ ਇਸ ਦੇ ਵਿੱਚ ਇਹ ਜਾਣਕਾਰੀ ਸਾਹਮਣੇ ਆਈ ਸੀਗੀ ਕਿ SPS Parmar ਦੇ ਨਾਲ ਨਾਲ ਜਿਹੜੇ ਦੋ ਹੋਰ ਸਸਪੈਂਡ ਅਧਿਕਾਰੀ ਸੀਗੇ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ। ਇਹ ਜਾਣਕਾਰੀ ਆਈ, ਇੱਕ ਹਰਪ੍ਰੀਤ ਸਿੰਘ ਔਰ ਦੂਸਰੇ ਨੇ ਸਰਵਨਦੀਪ ਸਿੰਘ ਨੂੰ ਬਹਾਲ ਜਿਹੜਾ ਉਹ ਕਰ ਦਿੱਤਾ ਗਿਆ। ਔਰ ਜਾਣਕਾਰੀ ਇਹ ਵੀ ਮਿਲੀ ਹੈ ਕਿ ਤਿੰਨ ਪੀਪੀਐਸ ਅਫਸਰਾਂ ਨੂੰ SPS Parmar ਦੁਆਰਾ ਕੇਸ ਨੂੰ ਰਫਾ ਦਫਾ ਕਰਨ ਦਾ ਪ੍ਰੈਸ਼ਰ ਬਣਾਇਆ ਜਾ ਰਿਹਾ ਸੀਗਾ। ਇਸ ਮਸਲੇ ਵਿੱਚ ਤਿੰਨ ਅਫਸਰ ਜਿਹੜੇ ਨੇ ਜਾਂਚ ਪੂਰੀ ਕਰਨ ਤੱਕ ਮੇਨ ਸਸਪੈਕਟ ਸੀਗੇ, ਔਰ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਬਕਾਇਦਾ ਤੌਰ ਤੇ ਐਮਐਚਏ ਦੇ ਵੱਲੋਂ ਜਿਹੜਾ ਵਾ ਉਹ ਹੁਣ SPS Parmar ਹੋਰਾਂ ਦੀ ਸਸਪੈਂਸ਼ਨ ਜਿਹੜੀ ਉਹ ਮਨਜ਼ੂਰ ਕਰ ਦਿੱਤੀ ਹੈ। ਵਿਜੇ।
ਠੀਕ ਹੈ, ਧੰਨਵਾਦ ਪੰਕਜ ਇਸ ਜਾਣਕਾਰੀ ਦੇ ਲਈ। ਤਾਂ SPS Parmar ਜਿਹੜੇ ਸਾਬਕਾ ਡਾਇਰੈਕਟਰ ਡਾਇਰੈਕਟਰ ਸਨ, chief director Punjab vigilance bureau ਦੇ, ਪਿਛਲੇ ਦਿਨੀ ਸਸਪੈਂਡ ਕੀਤਾ ਗਿਆ ਸੀ ਤੇ ਹੁਣ ਗ੍ਰਹਿ ਮੰਤਰਾਲੇ ਵੱਲੋਂ ਉਹਨਾਂ ਦੀ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ।